ਕੋਈ ਵੀ ਅਸੀਂ ਕੰਮ ਕਰਦੇ ਹਾਂ, ਉਹਦੇ ਵਿੱਚ ਪਰਮਾਤਮਾ ਦੀ ਮਦਦ ਕਿਵੇਂ ਲਈਏ, ਉਹਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ। ਔਰ ਅੱਜ ਹੀ ਪਰਮਾਤਮਾ ਦੀ ਮਦਦ ਲੈਣ ਦਾ ਤੁਹਾਨੂੰ ਮੈਂ ਤਰੀਕਾ ਦੱਸਾਂਗਾ, ਬੜਾ ਸਿੰਪਲ। ਅਸੀਂ ਕਈ ਵਾਰੀ ਨਾ ਇੱਦਾਂ ਦਾ ਕੰਮ ਛੋਹ ਲੈਂਦੇ ਹਾਂ ਜਿਹੜਾ ਲੱਗਦਾ ਕਿ ਪੂਰਾ ਨਹੀਂ ਹੋਣਾ, ਪਰ ਫਿਰ ਅਚਾਨਕ ਇੱਕ ਸਮਾਂ ਐਸਾ ਹੁੰਦਾ ਕਿ ਸਾਨੂੰ ਲੱਗਦਾ ਯਾਰ ਸਾਡੇ ਵੱਸ ਦੀ ਗੱਲ ਤਾਂ ਹੈ ਨਹੀਂ, ਪਰ ਇਹ ਕੰਮ ਹੋ ਗਿਆ। ਕਿਹਦੇ ਕਿਹਦੇ ਨਾਲ ਇੱਦਾਂ ਹੋਇਆ ਪਹਿਲਾਂ ਤੇ ਉਹ ਕਮੈਂਟ ਕਰਕੇ ਯੈਸ ਲਿਖ ਦਿਓ। ਨੈਚੁਰਲੀ ਫਿਰ ਮਨ 'ਚ ਆਉਂਦੀ ਗੱਲ ਕਿ ਇਹ ਪਰਮਾਤਮਾ ਨੇ ਕੀਤਾ ਆ, ਬਾਬਾ ਜੀ ਨੇ ਕੀਤਾ ਆ, ਜਾਂ ਜਿਹਨੂੰ ਵੀ ਤੁਸੀਂ ਮੰਨਦੇ ਜੇ ਉਹਨੇ ਕੀਤਾ ਆ। ਲੱਗਦਾ ਕਿ ਯਾਰ ਇਹ ਮੇਰੇ ਵੱਸ ਦੀ ਗੱਲ ਨਹੀਂ, ਪਰ ਇਹ ਹੋ ਗਿਆ। ਉਹਦੇ ਵਾਸਤੇ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਤੁਹਾਨੂੰ ਮੈਂ ਸੁਣਾਉਣਾ। ਇੱਕ ਬੱਚਾ ਹੈ ਜੀ, ਉਹ ਦੌੜ ਭੱਜ ਰਿਹਾ, ਦੌੜ ਭੱਜ ਰਿਹਾ, ਉਹ ਬੱਚੇ ਅਸੀਂ ਆ। ਔਰ ਉਹਦਾ ਪਿਓ ਬੈਠਾ ਆ ਜੀ, ਉਹ ਬੈਠਾ ਆਪਣਾ ਕੰਮ ਕਰਨ ਡਿਆ, ਅਖਬਾਰ ਪੜ੍ਹਨ ਡਿਆ। ਉਹ ਪਿਓ ਹੈਗਾ ਜੀ ਪਰਮਾਤਮਾ। ਉਹ ਬੱਚਾ ਜਿਹੜਾ ਜੀ ਦੌੜਨ ਭੱਜਣ ਡਿਆ, ਨਜ਼ਾਰੇ ਲੁੱਟਣ ਡਿਆ ਆ। ਰਸਤੇ ਦੇ ਵਿੱਚ ਉਹਦੇ ਇੱਕ ਗਮਲਾ ਆ, ਹੈਵੀ ਆ, ਭਾਰਾ ਆ। ਉਹ ਉਹਦੀ ਖੇਡ ਮੱਲ ਦੇ ਵਿੱਚ ਉਹ ਗਮਲਾ ਜਿਹੜਾ ਜੀ ਰੁਕਾਵਟ ਬਣ ਡਿਆ। ਬੱਚੇ ਦੇ ਦੌੜ ਭੱਜ ਦੇ ਵਿੱਚ ਉਹ ਗਮਲੇ ਦੀ ਰੁਕਾਵਟ ਜਿਹੜੀ ਆ, ਉਹ ਬੱਚੇ ਨੂੰ ਵੀ ਥੋੜ੍ਹੇ ਚਿਰ ਬਾਅਦ ਪਤਾ ਲੱਗਣ ਲੱਗ ਪੈਂਦੀ ਕਿ ਯਾਰ ਇਹ ਗਮਲੇ ਕਰਕੇ ਮੇਰੀ ਖੇਡ ਦੇ ਵਿੱਚ, ਮੇਰੇ ਆਨੰਦ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈਣ ਡਿਆ ਤੇ ਮੈਂ ਇਹਨੂੰ ਪਰੇ ਕਰ ਦਿਆਂ। ਬੱਚਾ ਜ਼ੋਰ ਲਾਉਂਦਾ, ਬੜਾ ਜ਼ੋਰ ਲਾਉਂਦਾ, ਬੜਾ ਜ਼ੋਰ ਲਾਉਂਦਾ। ਪਿਓ ਉਹਦਾ ਵਹਿੰਦਾ ਰਹਿੰਦਾ ਉਹਦੇ ਵੱਲ ਕਿ ਹਾਂ, ਮੇਰਾ ਬੱਚਾ ਜ਼ੋਰ ਲਾਉਣ ਡਿਆ, ਗਮਲਾ ਭਾਰਾ ਆ, ਬੱਚਾ ਛੋਟਾ ਆ, 3-4 ਸਾਲਾਂ ਦਾ। ਇੱਦਾਂ ਹੀ ਅਸੀਂ ਵੀ ਕੋਈ ਵੱਡੇ ਕੰਮ ਨੂੰ ਪੈ ਜਾਂਦੇ ਹਾਂ, ਸਾਨੂੰ ਲੱਗਦਾ ਹੈ ਵੀ ਸਾਡੇ ਵੱਸ ਦੀ ਗੱਲ ਨਹੀਂ। ਬੜਾ ਜ਼ੋਰ ਲਾਉਂਦਾ ਬੱਚਾ, ਬੜਾ ਜ਼ੋਰ ਲਾਉਂਦਾ, ਹਾਰ ਕੇ ਥੱਕ ਕੇ ਬਹਿ ਜਾਂਦਾ ਹੈ। ਫਿਰ ਉਹ ਆਪਣੇ ਡੈਡੀ ਨੂੰ ਕਹਿੰਦਾ ਆ, ਆਪਣੇ ਪਾਪੇ ਨੂੰ ਕਹਿੰਦਾ ਆ ਕਿ ਪਾਪਾ ਜੀ, ਆਹ ਗਮਲਾ ਪਰੇ ਕਰ ਦਿਓ, ਮੈਂ ਬੜਾ ਜ਼ੋਰ ਲਾ ਕੇ ਹਟ ਗਿਆ, ਮੈਥੋਂ ਨਹੀਂ ਹੋਇਆ। ਪਿਓ ਉਹਦਾ ਉਹਨੂੰ ਕਹਿੰਦਾ ਕਿ ਪੁੱਤਰ, ਮੈਂ ਨਹੀਂ, ਤੂੰ ਹੀ ਕਰੇਂਗਾ, ਤੇਰੇ ਵਿੱਚ ਤਾਕਤ ਹੈਗੀ ਹੈ, ਚੱਲ ਜ਼ੋਰ ਲਾ। ਉਹ ਜ਼ੋਰ ਲਾਉਂਦਾ ਆ, ਬੜਾ ਜ਼ੋਰ ਲਾਉਂਦਾ, ਕਿਉਂਕਿ ਹੋਰ ਹੱਲਾਸ਼ੇਰੀ ਮਿਲ ਗਈ ਪਿਓ ਵੱਲੋਂ। ਬੜਾ ਜ਼ੋਰ ਲਾਉਂਦਾ, ਬੜਾ ਜ਼ੋਰ ਲਾਉਂਦਾ, ਪਰ ਗਮਲਾ ਭਾਰਾ, ਉਹਦੇ ਵੱਸ ਦੀ ਗੱਲ ਹੈ ਨਹੀਂ। ਪਿਓ ਚੁੱਪ ਚਪੀਤਾ ਆਉਂਦਾ, ਮਾੜਾ ਜਿਹਾ ਪੈਰ ਲਾ ਕੇ ਉਹਨੂੰ ਖਿਸਕਾ ਕੇ ਪਰੇ ਕਰ ਦਿੰਦਾ ਔਰ ਉਹਨੂੰ ਹੱਲਾਸ਼ੇਰੀ ਦਿੰਦਾ ਪੁੱਤ ਨੂੰ ਕਿ ਵਾਹ ਪੁੱਤ, ਤੂੰ ਤੇ ਆਹ ਕੰਮ ਕਰਤਾ। ਬੱਚਾ ਵੀ ਬੜਾ ਖੁਸ਼ ਹੋ ਜਾਂਦਾ ਕਿ ਹਾਂ ਯਾਰ, ਮੈਂ ਤਾਂ ਤਕੜਾ ਹੋ ਗਿਆ। ਇੱਦਾਂ ਹੀ ਪਰਮਾਤਮਾ ਆ ਜੀ। ਹੁਣ ਅਸੀਂ ਪਰਮਾਤਮਾ ਦੀ ਮਦਦ ਕਿਵੇਂ ਲਈਏ ਜੀ? ਅਸੀਂ ਉਹੀ ਬੱਚੇ ਬਣ ਜਾਈਏ। ਪਹਿਲਾਂ ਕੀ ਕਰਨਾ ਪੈਣਾ ਜੀ? ਮੰਨ ਲਓ ਜੇ ਬੱਚਾ ਥੋੜ੍ਹਾ ਜਿਹਾ ਜ਼ੋਰ ਲਾ ਕੇ ਪਿਓ ਨੂੰ ਕਹਿਣ ਲੱਗ ਪੈਂਦਾ ਵੀ ਤੂੰ ਪਰੇ ਕਰ ਦੇ, ਪਿਓ ਕਦੀ ਨਾ ਮੰਨਦਾ। ਬੱਚੇ ਨੇ ਪੂਰਾ ਜ਼ੋਰ ਲਾਇਆ ਜੀ, ਫਿਰ ਉਹਨੇ ਆਪਣੇ ਪਿਓ ਨੂੰ ਕਿਹਾ ਜੀ, ਔਰ ਫਿਰ ਪਿਓ ਨੇ ਉਹਦੇ ਰਾਹੀਂ, ਉਹਦਾ ਨਾਂ ਉਹਦਾ ਹੀ ਲਾਇਆ, ਪਰ ਆਪ ਜ਼ੋਰ ਲਾ ਕੇ ਪਰੇ ਕਰਤਾ। ਇੱਦਾਂ ਹੀ ਸਭ ਤੋਂ ਪਹਿਲਾਂ ਪਰਮਾਤਮਾ ਦੀ ਮਦਦ ਲੈਣ ਵਾਸਤੇ ਸਾਨੂੰ ਪੂਰਾ ਜ਼ੋਰ ਲਾ ਦੇਣਾ ਪਊਗਾ। ਵੱਡੇ ਤੋਂ ਵੱਡਾ ਜਿਹੜਾ ਕੰਮ ਹੈ ਜੀ, ਉਹਨੂੰ ਕਰਨ ਵਾਸਤੇ ਪਹਿਲਾਂ 100% ਆਪਣੀ ਐਫਰਟ ਤੁਸੀਂ ਲਗਾ ਦੇਣੀ ਹੈ ਜੀ। ਔਰ ਉਸ ਐਫਰਟ ਦਾ ਰਿਜ਼ਲਟ ਇਹ ਮਿਲਣਾ ਹੈ ਜੀ ਕਿ ਜਦੋਂ ਫਿਰ ਤੁਸੀਂ ਕਹੋਗੇ ਨਾ ਪਰਮਾਤਮਾ ਨੂੰ ਵੀ ਪਰਮਾਤਮਾ, ਮੇਰੇ ਕੋਲ ਨਹੀਂ ਹੋਣ ਡਿਆ ਤੇ ਹੁਣ ਤੂੰ ਆ, ਤੇ ਫਿਰ ਵੀ ਪਰਮਾਤਮਾ ਸ਼ੋਅ ਨਹੀਂ ਕਰੂਗਾ ਕਿ ਮੈਂ ਤੇਰਾ ਕੰਮ ਕੀਤਾ। ਪਰਮਾਤਮਾ ਤੁਹਾਨੂੰ ਹੀ ਹਿੰਮਤ ਦੇਵੇਗਾ ਕਿ ਪੁੱਤਰ ਕਰ, ਪਰ ਹੋਇਆ ਫਿਰ ਵੀ ਤੁਹਾਡੇ ਕੋਲੋਂ ਨਹੀਂ, ਅੰਦਰੋਂ ਅਦ੍ਰਿਸ਼ ਹੱਥ ਉਹਦੇ ਆਉਣਗੇ, ਨਾ ਦਿਸਣ ਵਾਲੇ ਉਹਦੇ ਹੱਥ ਆਉਣਗੇ ਔਰ ਤੁਹਾਡਾ ਕੰਮ ਜਿਹੜਾ ਜੀ ਉਹ ਕਰ ਦੇਣਗੇ। ਇਸ ਕਰਕੇ ਕਦੀ ਵੀ ਪਰਮਾਤਮਾ ਦੀ ਜੇ ਮਦਦ ਲੈਣੀ ਹੈ ਨਾ, ਤਾਂ ਪਹਿਲਾਂ 100% ਆਪਣੇ ਆਪ ਨੂੰ ਝੋਕ ਦਿਓ, ਸਾਰੇ ਪਾਸਿਓਂ ਜਿੰਨਾ ਵੀ ਜ਼ੋਰ ਆ ਲਾ ਦਿਓ। ਜਦੋਂ ਜ਼ੋਰ ਲਾਉਣ ਦੇ ਬਾਅਦ ਵੀ ਤੁਹਾਨੂੰ ਲੱਗੇ ਕਿ ਹੁਣ ਨਹੀਂ ਮੇਰੇ ਵੱਸ ਦੀ ਗੱਲ, ਫਿਰ ਅਰਦਾਸ ਕਰਿਓ। ਪਹਿਲਾਂ ਹੀ ਨਾ ਅਰਦਾਸਾਂ ਕਰਨ ਲੱਗ ਪਓ ਵੀ ਪਰਮਾਤਮਾ ਕੰਮ ਕਰ ਦੇ। ਪਹਿਲਾਂ ਆਪਣਾ ਪੂਰਾ ਦਾ ਪੂਰਾ ਜ਼ੋਰ ਲਾ ਦਿਓ, ਫਿਰ ਅਰਦਾਸ ਕਰੋਗੇ ਤੇ ਪਰਮਾਤਮਾ ਦੇ ਹੱਥ ਆ ਜਾਣਗੇ, ਫਿਰ ਅਰਦਾਸ ਕਰਨ ਦੀ ਵੀ ਲੋੜ ਨਹੀਂ ਪਊਗੀ।
ਇੱਦਾਂ ਦੇ ਫਿਰ ਨਾਸਤਕਾਂ ਦੇ ਕੰਮ ਹੋਣਗੇ ਹੀ ਨਹੀਂ। ਜਿਹੜੇ ਨਾਸਤਕ ਵੀ ਨੇ, ਜਿਹੜੇ ਪਰਮਾਤਮਾ ਨੂੰ ਨਹੀਂ ਵੀ ਮੰਨਦੇ, ਉਹ ਵੀ ਜਦੋਂ ਕਿਸੇ ਕਿਸੇ ਕੰਮ ਦੇ ਵਿੱਚ ਆਪਣੇ ਆਪ ਨੂੰ 100% ਝੋਕ ਦਿੰਦੇ ਆ, ਫਿਰ ਕੀ ਹੁੰਦਾ ਜੀ? ਪਰਮਾਤਮਾ ਦੇ ਨਾ ਦਿਸਣ ਵਾਲੇ ਹੱਥ ਆਉਂਦੇ ਆ, ਉਹਦੇ ਅੰਦਰੋਂ ਦੀ ਵਰਤ ਜਾਂਦੇ ਆ ਔਰ ਵੱਡੇ ਤੋਂ ਵੱਡਾ ਕੰਮ ਜਿਹੜਾ ਜੀ ਉਹ ਫਤਿਹ ਹੋ ਜਾਂਦਾ। ਸੋ ਜਦੋਂ ਵੀ ਤੁਹਾਨੂੰ ਲੱਗੇ ਕਿ ਹੁਣ ਕੰਮ ਮੇਰੇ ਵੱਸ ਦਾ ਨਹੀਂ, ਤਾਂ ਪਰਮਾਤਮਾ ਅੱਗੇ ਅਰਦਾਸ ਕਰੋ ਚਾਹੇ ਨਾ ਕਰੋ, ਪਰ ਸ਼ਰਤ ਇਹ ਹੈ ਕਿ 100% ਤੁਸੀਂ ਆਪਣਾ ਜ਼ੋਰ ਲਾਇਆ ਹੋਵੇ। ਤੇ ਜੇ ਜ਼ੋਰ ਲਾਇਆ ਹੋਊਗਾ ਤੇ ਅਰਦਾਸ ਕਰੋਗੇ ਤੇ ਵਧੀਆ ਗੱਲ, ਜੇ ਨਾ ਵੀ ਕਰੋਗੇ ਤਾਂ ਵੀ ਪਰਮਾਤਮਾ ਦੇ ਹੱਥ ਤੁਹਾਡੇ ਨਾਲ ਆ ਕੇ ਵੱਡੇ ਤੋਂ ਵੱਡਾ ਕੰਮ ਵੀ ਤੁਹਾਡਾ ਪੂਰਾ ਕਰ ਦੇਣਗੇ ਜੀ। ਔਰ ਜਿਹਦੇ ਜਿਹਦੇ ਕੰਮ ਹੋਏ ਆ, ਮੈਂ ਫੇਰ ਉਹੀ ਮੰਗ ਲੱਗਾ ਜੀ ਕਰਨ, ਜਿਹਦੇ ਜਿਹਦੇ ਵੀ ਕੰਮ ਹੋਏ ਨੇ, ਲੱਗਾ ਆ ਕਿ ਯਾਰ ਇਹ ਮੇਰੇ ਵੱਸ ਦਾ ਹੈ ਨਹੀਂ ਸੀਗਾ, ਉਹ ਇੱਥੇ ਮੈਨੂੰ ਕਮੈਂਟ ਕਰਕੇ ਦੱਸਿਓ। ਔਰ ਇੱਕ ਦੋ ਬੰਦੇ ਵਿੱਚੋਂ ਜਿਹੜੇ ਕਮੈਂਟ ਕਰਨਗੇ, ਉਹਨਾਂ ਦੇ ਕੋਲੋਂ ਮੈਂ ਨੰਬਰ ਲੈ ਕੇ ਉਹਨਾਂ ਦੇ ਨਾਲ ਉਹਨਾਂ ਦਾ ਅਨੁਭਵ ਵੀ ਮੈਂ ਲਵਾਂਗਾ, ਉਹਨਾਂ ਦੀ ਮੈਂ ਕਹਾਣੀ ਵੀ ਜਿਹੜੀ ਆ ਉਹ ਆਪਣੇ ਚੈਨਲ ਦੇ ਉੱਤੇ ਸ਼ੇਅਰ ਕਰੂੰਗਾ। ਜੈਸ ਲਿਖ ਦਿਓ ਕਿ ਹਾਂ ਮੇਰਾ ਕੰਮ ਹੋਇਆ, ਔਰ ਬਾਅਦ ਵਿੱਚ ਆਪਾਂ ਨੰਬਰ ਵਾਲੀ ਗੱਲ ਫੇਰ ਕਰ ਲਾਂਗੇ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।